ਅੱਜ ਅਸੀਂ ਬਣਾਵਾਂਗੇ ਵਰਤ ਵਾਲੀ ਪਨੀਰ ਦੀ ਸਬਜ਼ੀ ਦੀ ਰੈਸਪੀ, ਜਿਸ ਨੂੰ ਕਿ ਅਸੀਂ ਬਿਨਾਂ ਪਿਆਜ਼ ਤੇ ਲਹਿਸੁਨ ਤੋਂ ਬਣਾਵਾਂਗੇ ਤੇ ਬਹੁਤ ਹੀ ਮਸਾਲੇਦਾਰ ਤੇ ਬਹੁਤ ਹੀ ਟੇਸਟੀ ਹੈ ਜੀ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ ਸਬਜ਼ੀ। ਬਿਲਕੁਲ ਸਿੰਪਲ ਜਿਹੇ ਮਸਾਲਿਆਂ ਨਾਲ ਅਸੀਂ ਇਸ ਨੂੰ ਬਣਾਵਾਂਗੇ ਘਰ ਵਿੱਚ ਹੀ, ਪਰ ਬਿਲਕੁਲ ਰੈਸਟੋਰੈਂਟ ਸਟਾਈਲ ਜਿਸ ਤਰ੍ਹਾਂ ਕਿ ਸਰਵ ਕੀਤੀ ਜਾਂਦੀ ਹੈ, ਬਿਲਕੁਲ ਰੈਸਟੋਰੈਂਟ ਸਟਾਈਲ ਤਰ੍ਹਾਂ ਅਸੀਂ ਇਹ ਰੈਸਪੀ ਬਣਾਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਹੈ, ਕਰਾਰੀ ਤੇ ਮਸਾਲੇਦਾਰ ਸਬਜ਼ੀ ਨਵਰਾਤਰੀ ਵਿੱਚ ਤੁਹਾਨੂੰ ਜ਼ਰੂਰ ਪਸੰਦ ਆਏਗੀ ਔਰ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ। ਇੱਕ ਵਾਰ ਜ਼ਰੂਰ ਤੋਂ ਇਸ ਰੈਸਪੀ ਨੂੰ ਟਰਾਈ ਕਰਨਾ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ, ਤੇ ਮੇਰੀ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਵਰਤ ਲਈ ਸਪੈਸ਼ਲ ਅਸੀਂ ਬਿਨਾਂ ਪਿਆਜ਼ ਤੇ ਲਸਣ ਤੋਂ ਪਨੀਰ ਬਣਾਵਾਂਗੇ। ਤੇ ਲਈ ਦੋ ਸੌ ਪੰਜਾਹ ਗ੍ਰਾਮ ਪਨੀਰ ਲਿਆ ਹੈ। ਇਹਨੂੰ ਮੈਂ ਲੰਬੇ ਲੰਬੇ ਪੀਸਿਸ ਵਿੱਚ ਇਸ ਤਰ੍ਹਾਂ ਸਲਾਈਸਿਸ ਵਿੱਚ ਕੱਟ ਲਿਆ। ਤੁਸੀਂ ਛੋਟੇ ਛੋਟੇ ਪੀਸਿਸ ਵਿੱਚ, ਕਿਊਬਸ ਵਿੱਚ ਕੱਟ ਕੇ ਬਣਾ ਸਕਦੇ ਹੋ। ਇਹਨੂੰ ਮੈਰੀਨੇਟ ਕਰਾਂਗੇ। ਮੈਰੀਨੇਸ਼ਨ ਲਈ ਦੋ ਵੱਡੇ ਚਮਚ ਭਰ ਕੇ ਮੈਂ ਜੋ ਦਹੀਂ ਹੈ ਉਹ ਪਾਵਾਂਗੀ। ਦੋ ਚਮਚ ਵੱਡੇ ਵਾਲੇ ਲੈਣੇ ਨੇ ਅਸੀਂ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚੌਥਾਈ ਛੋਟਾ ਚਮਚ ਮੈਂ ਇਹਦੇ ਵਿੱਚ ਨਮਕ ਦਾ ਪਾਵਾਂਗੀ, ਬਿਲਕੁਲ ਥੋੜਾ ਜਿਹਾ ਨਮਕ ਪਾਵਾਂਗੇ, ਔਰ ਇੱਕ ਚੌਥਾਈ ਛੋਟਾ ਚਮਚ ਜੋ ਲਾਲ ਮਿਰਚ ਹੈ ਸੀ ਉਹਦਾ ਪਾਊਡਰ ਪਾਵਾਂਗੇ, ਤੇ ਇੱਕ ਚੌਥਾਈ ਛੋਟਾ ਚਮਚ ਮੈਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਈ ਹੈ, ਤੁਸੀਂ ਦੇਗੀ ਮਿਰਚ ਵੀ ਪਾ ਸਕਦੇ ਹੋ ਰੰਗ ਲਈ, ਤੇ ਇੱਕ ਚੌਥਾਈ ਛੋਟਾ ਚਮਚ ਗਰਮ ਮਸਾਲਾ ਤੇ ਇੱਕ ਚੌਥਾਈ ਛੋਟਾ ਚਮਚ ਧਨੀਆ ਦਾ ਪੀਸਿਆ ਹੋਇਆ ਪਾਊਡਰ ਪਾ ਕੇ ਅਸੀਂ ਸਭ ਨੂੰ ਚੰਗੀ ਤਰ੍ਹਾਂ ਤੇ ਮਿਕਸ ਕਰ ਲੈਣਾ ਹੈ। ਜੋ ਕਸ਼ਮੀਰੀ ਰੈੱਡ ਚਿੱਲੀ ਹੈ ਉਹ ਜ਼ਿਆਦਾ ਤਿੱਖੀ ਨਹੀਂ ਹੁੰਦੀ, ਬਸ ਕਲਰ ਲਈ ਅਸੀਂ ਇਹਨੂੰ ਯੂਜ਼ ਕਰਨਾ ਹੈ। ਤੁਸੀਂ ਉਹਦੀ ਜਗ੍ਹਾ ਦੇਗੀ ਮਿਰਚ ਵੀ ਯੂਜ਼ ਕਰ ਸਕਦੇ ਹੋ ਜਾਂ ਉਹਨੂੰ ਸਕਿਪ ਵੀ ਕਰ ਸਕਦੇ ਹੋ। ਮੈਰੀਨੇਸ਼ਨ ਤਿਆਰ ਹੋ ਗਈ ਹੈ ਸਾਡੀ। ਤੇ ਹੁਣ ਜੋ ਅਸੀਂ ਪੀਸਿਸ ਕੱਟ ਕੇ ਰੱਖੇ ਹੋਏ ਸੀ ਪਨੀਰ ਦੇ, ਲੰਮ ਚੌ ਅਸੀਂ ਚੌੜੇ ਚੌੜੇ ਲੰਬੇ ਪੀਸਿਸ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਕੋਟ ਕਰ ਲਵਾਂਗੀ ਮੈਰੀਨੇਸ਼ਨ ਨਾਲ। ਤੁਸੀਂ ਅਗਰ ਇਸੇ ਤਰ੍ਹਾਂ ਨਹੀਂ ਵੱਡੇ ਵੱਡੇ ਪੀਸਿਸ ਨੂੰ ਬਣਾਉਣਾ ਚਾਹੁੰਦੇ ਤਾਂ ਛੋਟੇ ਪੀਸਿਸ ਵਿੱਚ ਤੁਸੀਂ ਕੱਟ ਕੇ ਉਹ ਵੀ ਕਰ ਸਕਦੇ ਹੋ। ਮੈਂ ਜੋ ਡਿਸ਼ ਹੈ ਰੈਸਟੋਰੈਂਟ ਵਿੱਚ ਵੀ ਨਵਰਾਤਰੇ ਵਾਲੀ ਇਹ ਵਾਲੀ ਜੋ ਡਿਸ਼ ਹੈ ਉਹ ਖਾਧੀ ਸੀ ਤੇ ਮੈਂ ਉਹੀ ਵਾਲੀ ਡਿਸ਼ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਬਿਲਕੁਲ ਰੈਸਟੋਰੈਂਟ ਸਟਾਈਲ ਜਿਸ ਤਰ੍ਹਾਂ ਕਿ ਮਿਲਦਾ ਹੈ ਰੈਸਟੋਰੈਂਟ ਵਿੱਚ ਪਨੀਰ, ਮੈਂ ਉਸੇ ਤਰ੍ਹਾਂ ਹੀ ਬਣਾ ਰਹੀ ਹਾਂ। ਤੁਸੀਂ ਛੋਟੇ ਪੀਸਿਸ ਵਿੱਚ ਵੀ ਬਣਾ ਸਕਦੇ ਹੋ ਤੇ ਜਾਂ ਇਹਨੂੰ ਮੈਰੀਨੇਸ਼ਨ ਕਰਨ ਤੋਂ ਬਾਅਦ ਤੁਸੀਂ ਜਦੋਂ ਫਰਾਈ ਕਰੋਗੇ ਉਸ ਤੋਂ ਬਾਅਦ ਵੀ ਤੁਸੀਂ ਇਹਨੂੰ ਛੋਟੇ ਛੋਟੇ ਪੀਸਿਸ ਵਿੱਚ ਕੱਟ ਸਕਦੇ ਹੋ। ਤੇ ਜੋ ਸਾਰੇ ਪੀਸਿਸ ਨੇ ਪਨੀਰ ਦੇ, ਇਹਨਾਂ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਜੋ ਮੈਰੀਨੇਸ਼ਨ ਆ ਉਹਦੇ ਨਾਲ ਕੋਟ ਕਰ ਲਿਆ ਹੈ। ਤੁਸੀਂ ਇਸ ਤੋਂ ਵੱਧ ਕੁਆਂਟੀਟੀ ਵਿੱਚ ਵੀ ਬਣਾ ਸਕਦੇ ਹੋ ਮੈਰੀਨੇਸ਼ਨ ਨੂੰ ਅਗਰ ਜ਼ਿਆਦਾ ਪਨੀਰ ਹੈ, ਤੇ ਅਗਰ ਘੱਟ ਹੈ ਤਾਂ ਥੋੜੀ ਕੁਆਂਟੀਟੀ ਵਿੱਚ ਵੀ ਬਣਾ ਸਕਦੇ ਹੋ। ਮੈਂ ਦੋ ਸੌ ਪੰਜਾਹ ਗ੍ਰਾਮ ਪਨੀਰ ਦੇ ਹਿਸਾਬ ਦੇ ਨਾਲ ਬਣਾਇਆ ਹੈ ਜੋ ਮੈਰੀਨੇਸ਼ਨ ਹੈ। ਤੇ ਸਾਡੇ ਜੋ ਪਨੀਰ ਦੇ ਸਲਾਈਸ ਨੇ ਚੰਗੀ ਤਰ੍ਹਾਂ ਕੋਟ ਹੋ ਗਏ ਨੇ ਮੈਰੀਨੇਸ਼ਨ ਦੇ ਨਾਲ, ਸਾਈਡ ਤੇ ਰੱਖ ਦਿੰਦੇ ਹਾਂ।
ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਥੋੜਾ ਜਿਹਾ ਹਲਕਾ ਜਿਹਾ ਸ਼ੈਲੋ ਫਰਾਈ ਕਰਨਾ ਹੈ। ਇਹਨਾਂ ਨੂੰ, ਜੋ ਸਾਡੇ ਪਨੀਰ ਦੇ ਪੀਸਿਸ ਨੇ, ਪਨੀਰ ਨੂੰ ਅਸੀਂ ਹਲਕਾ ਜਿਹਾ ਸ਼ੈਲੋ ਫਰਾਈ ਕਰਾਂਗੇ। ਤੇ ਉਹਦੇ ਲਈ ਮੈਂ ਇੱਕ ਪੈਨ ਲਿਆ, ਨਾਨ ਸਟਿਕ ਪੈਨ ਲਿਆ ਹੈ। ਉਹਨੂੰ ਥੋੜਾ ਜਿਹਾ ਅਸੀਂ ਪਹਿਲੇ ਗਰਮ ਕਰ ਲਵਾਂਗੇ। ਜਦੋਂ ਇਹ ਥੋੜਾ ਜਿਹਾ ਗਰਮ ਹੋ ਜਾਏਗਾ, ਉਹਦੇ ਵਿੱਚ ਮੈਂ ਦੋ ਛੋਟੇ ਚਮਚ ਭਰ ਕੇ, ਤੁਸੀਂ ਤੇਲ ਜਾਂ ਘੀ ਜੋ ਵੀ ਇਹ ਪਾਣਾ ਚਾਹੁੰਦੇ ਹੋ ਪਾ ਸਕਦੇ ਹੋ, ਮੈਂ ਦੋ ਛੋਟੇ ਚਮਚ ਘੀ ਦੇ ਪਾ ਦਿੱਤੇ ਨੇ ਮੈਲਟ ਕੀਤੇ ਹੋਏ। ਉਸ ਤੋਂ ਬਾਅਦ ਜੋ ਸਾਡਾ ਕੋਟਡ ਬਿਲਕੁਲ ਮੈਰੀਨੇਟਡ ਪਨੀਰ ਹੈ, ਉਹਦੇ ਸਲਾਈਸਿਸ ਨੂੰ ਅਸੀਂ ਬਿਲਕੁਲ ਸ਼ੈਲੋ ਫਰਾਈ ਕਰਨਾ ਹੈ, ਹਲਕਾ ਹਲਕਾ, ਡੀਪ ਫਰਾਈ ਨਹੀਂ ਕਰਨਾ ਹੈ। ਬਿਲਕੁਲ ਥੋੜੇ ਜਿਹੇ ਆਇਲ ਜਾਂ ਘੀ ਦੇ ਵਿੱਚ ਤੁਸੀਂ ਇਹਨੂੰ ਹਲਕਾ ਜਿਹਾ ਟੌਸ ਕਰਨਾ ਹੈ, ਸ਼ੈਲੋ ਫਰਾਈ ਹੀ ਕਰਨਾ ਹੈ, ਜਦੋਂ ਤੱਕ ਕਿ ਬਹੁਤ ਵਧੀਆ ਲਾਈਟ ਗੋਲਡਨ ਕਲਰ ਨਹੀਂ ਆ ਜਾਂਦਾ। ਪਹਿਲੇ ਉਸ ਨੂੰ ਜੋ ਨੀਚੇ ਵਾਲੀ ਸਾਈਡ ਹੈ, ਉਹਨੂੰ ਚੰਗੀ ਤਰ੍ਹਾਂ ਅਸੀਂ ਥੋੜਾ ਜਿਹਾ ਕੁੱਕ ਹੋਣ ਦੇਣਾ ਹੈ। ਤੇ ਉਸ ਤੋਂ ਬਾਅਦ ਅਸੀਂ ਜੋ ਜੋ ਨੀਚੇ ਵਾਲੀ ਸਾਈਡ ਹੈ ਉਹ ਕੁੱਕ ਹੋ ਜਾਏਗੀ, ਫਰਾਈ ਹੋ ਜਾਏਗੀ, ਤਾਂ ਅਸੀਂ ਇਸ ਨੂੰ ਫਲਿੱਪ ਕਰ ਦੇਣਾ, ਇਹਦੀ ਸਾਈਡ ਨੂੰ ਅਸੀਂ ਬਦਲ ਦੇਵਾਂਗੇ। ਇਸੇ ਤਰ੍ਹਾਂ ਹੀ ਬਾਕੀ ਦੇ ਜੋ ਪਨੀਰ ਦੇ ਪੀਸਿਸ ਨੇ, ਉਹਨਾਂ ਨੂੰ ਅਸੀਂ ਸਾਈਡ ਬਦਲ ਦੇਵਾਂਗੇ। ਦੋਨਾਂ ਸਾਈਡ ਤੋਂ ਅਸੀਂ ਈਵਨਲੀ ਇਹਨੂੰ ਚੰਗੀ ਤਰ੍ਹਾਂ ਸ਼ੈਲੋ ਫਰਾਈ ਕਰਨਾ ਹੈ ਤੇ ਸਾਰੇ ਪੀਸਿਸ ਨੂੰ ਅਸੀਂ ਇਸੇ ਤਰ੍ਹਾਂ ਹੀ ਫਲਿੱਪ ਕਰ ਲਵਾਂਗੇ ਤੇ ਸਾਈਡਾਂ ਬਦਲਾਂਗੇ, ਤਾਂ ਜੋ ਨੀਚੇ ਵਾਲਾ ਜਿਹੜਾ ਪੋਰਸ਼ਨ ਹੈ ਉਹ ਵੀ ਚੰਗੀ ਤਰ੍ਹਾਂ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿੰਨਾ ਅੱਛਾ ਗੋਲਡਨ ਬਰਾਊਨ ਕਲਰ ਆ ਗਿਆ ਹੈ ਪਨੀਰ ਦੇ ਉੱਤੇ। ਤੇ ਦੋਨਾਂ ਸਾਈਡ ਤੋਂ ਅਸੀਂ ਇਹਨਾਂ ਨੂੰ ਪਕਾ ਲੈਣਾ ਹੈ, ਤਾਂ ਜੋ ਬਹੁਤ ਚੰਗੀ ਤਰ੍ਹਾਂ ਜੋ ਸਾਡੀ ਮੈਰੀਨੇਸ਼ਨ ਹੈ ਉਹ ਕੁੱਕ ਹੋ ਜਾਏ। ਤੁਸੀਂ ਦੇਖ ਸਕਦੇ ਹੋ ਇੱਕ ਪਨੀਰ ਬਹੁਤ ਅੱਛੀ ਤਰ੍ਹਾਂ ਕਲਰ ਵਿੱਚ ਨਹੀਂ ਫਰਾਈ ਹੋਇਆ, ਉਹਨੂੰ ਦੁਬਾਰਾ ਤੋਂ ਮੈਂ ਹਲਕਾ ਜਿਹਾ ਗੋਲਡਨ ਕਲਰ ਆਉਣ ਤੱਕ ਫਰਾਈ ਕਰਨਾ ਹੈਗਾ। ਤੇ ਹੁਣ ਜੋ ਸਾਡੇ ਪਨੀਰ ਦੇ ਪੀਸਿਸ ਨੇ, ਸਾਰਿਆਂ ਨੂੰ ਮੈਂ ਹਲਕਾ ਜਿਹਾ ਗੋਲਡਨ ਬਰਾਊਨ ਕਲਰ ਆਉਣ ਤੱਕ ਸ਼ੈਲੋ ਫਰਾਈ ਕਰ ਲਿਆ ਤੇ ਬਹੁਤ ਅੱਛੇ ਕਲਰ ਦੇ ਵਿੱਚ ਗੋਲਡਨ ਫਰਾਈ ਹੋ ਗਏ ਨੇ ਸਾਡੇ ਜੋ ਪਨੀਰ ਦੇ ਸਲਾਈਸਿਸ ਨੇ। ਤੇ ਇਹਨਾਂ ਨੂੰ ਅਸੀਂ ਹੁਣ ਸਾਈਡ ਤੇ ਰੱਖ ਲੈਂਦੇ ਹਾਂ। ਤੇ ਗਰੇਵੀ ਬਣਾਉਣ ਦੇ ਲਈ ਮੈਂ ਪੰਜ ਟਮਾਟਰ ਲਏ ਨੇ, ਮੀਡੀਅਮ ਸਾਈਜ਼ ਦੇ, ਬਿਲਕੁਲ ਤਾਜ਼ਾ ਵਾਲੇ ਨੇ। ਇਹਨਾਂ ਨੂੰ ਮੈਂ ਛੋਟੇ ਪੀਸਿਸ ਵਿੱਚ ਕੱਟ ਲਿਆ ਸੀ, ਕਿਉਂਕਿ ਅਸੀਂ ਹੁਣ ਗ੍ਰਾਈਂਡਰ ਦੇ ਵਿੱਚ ਇਹਨਾਂ ਦੀ ਪੇਸਟ ਬਣਾਉਣੀ ਹੈ। ਛੋਟੇ ਪੀਸਿਸ ਵਿੱਚ ਕੱਟ ਕੇ ਉਸ ਤੋਂ ਬਾਅਦ ਮਿਕਸਰ ਗ੍ਰਾਈਂਡਰ ਦੇ ਵਿੱਚ ਜੋ ਸਾਡੇ ਟਮਾਟਰ ਦੇ ਪੀਸਿਸ ਕੱਟ ਕੇ ਰੱਖੇ ਹੋਏ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਐਡ ਕਰਾਂਗੇ। ਉਸ ਤੋਂ ਬਾਅਦ ਸਾਬੁਤ ਵਾਲੀਆਂ ਲਾਲ ਮਿਰਚਾਂ ਨੇ ਜੋ, ਉਹ ਮੈਂ ਇਹਦੇ ਵਿੱਚ ਯੂਜ਼ ਕਰ ਰਹੀ ਹਾਂ। ਮੈਂ ਘਰ ਵਿੱਚ ਸੁਕਾਈਆਂ ਹੋਈਆਂ ਜੋ ਸਾਬਤ ਵਾਲੀ ਲਾਲ ਮਿਰਚ ਹੁੰਦੀ ਹੈ, ਹਰੀ ਨੂੰ ਸੁਕਾ ਕੇ ਉਹ ਵਾਲੀ ਯੂਜ਼ ਕਰ ਰਹੀ ਹਾਂ। ਤੇ ਇੱਕ ਛੋਟਾ ਚਮਚ ਭਰ ਕੇ ਅਸੀਂ ਇਹਦੇ ਵਿੱਚ ਜੋ ਸੁੱਕਾ ਧਨੀਆ ਹੈ, ਸਾਬਤ ਵਾਲੇ ਮੈਂ ਪਾ ਰਹੀ ਹਾਂ, ਗ੍ਰਾਈਂਡ ਕਰਾਂਗੇ ਤੇ ਪੇਸਟ ਬਣ ਜਾਏਗੀ। ਔਰ ਥੋੜਾ ਜਿਹਾ ਅਸੀਂ ਇਹਦੇ ਵਿੱਚ ਅਦਰਕ ਦਾ ਛੋਟਾ ਪੀਸ ਹੈ, ਮੈਂ ਇਹਦੇ ਵਿੱਚ ਦੋ ਛੋਟੇ ਛੋਟੇ ਪੀਸਿਸ ਅਦਰਕ ਦੇ ਪਾ ਦਿੱਤੇ ਨੇ, ਕਿਉਂਕਿ ਅਸੀਂ ਇਹਦੇ ਵਿੱਚ ਪਿਆਜ਼ ਤੇ ਲਸਣ ਬਿਲਕੁਲ ਨਹੀਂ ਯੂਜ਼ ਕਰਾਂਗੇ ਤੇ ਇਹਦੇ ਵਿੱਚ ਜੋ ਟਮਾਟਰ ਤੇ ਅਦਰਕ ਦਾ ਜੋ ਫਲੇਵਰ ਹੈ ਬਹੁਤ ਵਧੀਆ ਆਏਗਾ ਪਨੀਰ ਦੇ ਵਿੱਚ।
ਤੇ ਅਸੀਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ ਤੇ ਇੱਕ ਬਹੁਤ ਅੱਛੀ ਜਿਹੀ ਪੇਸਟ ਬਣਾ ਲਵਾਂਗੇ। ਜੋ ਸਾਡਾ ਟਮਾਟਰ, ਅਦਰਕ ਹੈ, ਉਹਨੂੰ ਅਸੀਂ ਚੰਗੀ ਤਰ੍ਹਾਂ ਪੇਸਟ ਬਣਾ ਲਈਏ ਮਸਾਲਿਆਂ ਦੇ ਨਾਲ, ਸੁੱਕਾ ਧਨੀਆ ਤੇ ਲਾਲ ਮਿਰਚ ਦੇ ਨਾਲ ਅਸੀਂ ਇਹਨਾਂ ਨੂੰ ਬਹੁਤ ਅੱਛੀ ਪੇਸਟ ਬਣਾ ਲਿਆ। ਉਸ ਤੋਂ ਬਾਅਦ ਇੱਕ ਕੜਾਈ ਨੂੰ ਮੈਂ ਗਰਮ ਹੋਣੀ ਰੱਖਿਆ ਹੈ ਤੇ ਉਸ ਤੋਂ ਬਾਅਦ ਅਸੀਂ ਵਿੱਚ ਥੋੜਾ ਜਿਹਾ ਦੋ ਛੋਟੇ ਚਮਚ ਭਰ ਕੇ ਤੁਸੀਂ ਤੇਲ ਜਾਂ ਘੀ ਕੁਛ ਵੀ ਯੂਜ਼ ਕਰ ਸਕਦੇ ਹੋ। ਮੈਂ ਦੋ ਛੋਟੇ ਚਮਚ ਭਰ ਕੇ ਜੋ ਘੀ ਹੈ ਉਹਦੇ ਵਿੱਚ ਯੂਜ਼ ਕੀਤਾ ਹੈ, ਤੁਸੀਂ ਮੱਖਣ ਵੀ ਪਾ ਸਕਦੇ ਹੋ। ਜਦੋਂ ਥੋੜਾ ਜਿਹਾ ਘੀ ਗਰਮ ਹੋ ਜਾਏਗਾ, ਬਿਲਕੁਲ ਥੋੜਾ ਜਿਹਾ, ਇੱਕ ਚੌਥਾਈ ਛੋਟਾ ਚਮਚ ਅਸੀਂ ਇਹਦੇ ਵਿੱਚ ਸਾਬੁਤ ਜੀਰਾ ਪਾਵਾਂਗੇ। ਉਸ ਤੋਂ ਬਾਅਦ ਇੱਕ ਤੇਜ ਪੱਤਾ ਪਾਵਾਂਗੇ, ਦੋ ਹਰੀਆਂ ਛੋਟੀਆਂ ਇਲਾਇਚੀਆਂ, ਇੱਕ ਮੋਟੀ ਕਾਲੀ ਇਲਾਇਚੀ ਅਸੀਂ ਇਹਦੇ ਵਿੱਚ ਪਾਵਾਂਗੇ ਤੇ ਇਹਨਾਂ ਨੂੰ ਥੋੜਾ ਜਿਹਾ ਕਰੈਕਲ ਹੋਣ ਦੇਵਾਂਗੇ। ਮਸਾਲੇ ਜਦੋਂ ਹੀ ਥੋੜੇ ਜਿਹੇ ਭੁੱਜ ਜਾਣਗੇ ਸਾਡੇ, ਬਹੁਤ ਚੰਗੀ ਤਰ੍ਹਾਂ ਫਲੇਵਰ ਆ ਜਾਏਗਾ। ਫਿਰ ਜੋ ਅਸੀਂ ਪੇਸਟ ਬਣਾ ਕੇ ਰੱਖੀ ਹੋਈ ਹੈ ਟਮਾਟਰ ਦੀ, ਅਦਰਕ, ਲਾਲ ਮਿਰਚ ਤੇ ਸੁੱਕਾ ਧਨੀਆ ਦੀ, ਉਹ ਅਸੀਂ ਇਹਦੇ ਵਿੱਚ ਪਾ ਦੇਣੀ ਹੈ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਦੇ ਕੁੱਕ ਕਰ ਲੈਣਾ ਹੈ ਤਾਂ ਜੋ ਟਮਾਟਰ ਨੇ ਚੰਗੀ ਤਰ੍ਹਾਂ ਦੇ ਨਾਲ ਸਾਡੇ ਭੁੱਜ ਜਾਣ। ਅਸੀਂ ਇਹਨੂੰ ਚਲਾਉਂਦੇ ਰਵਾਂਗੇ ਤੇ ਭੁੰਨਾਂਗੇ ਜਦੋਂ ਤੱਕ ਕਿ ਸਾਡੇ ਜੋ ਟਮਾਟਰ ਨੇ ਬਹੁਤ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦੇ। ਤੇ ਇਹਨਾਂ ਨੂੰ ਅਸੀਂ ਜਦੋਂ ਤੱਕ ਕਿ ਇਹਦੇ ਵਿੱਚ ਜੋ ਅਸੀਂ ਤੇਲ ਜਾਂ ਘੀ ਜੋ ਅਸੀਂ ਪਾਇਆ ਉਹ ਸੈਪਰੇਟ ਨਹੀਂ ਹੋ ਜਾਂਦਾ, ਇਹਨੂੰ ਭੁੰਨਦੇ ਰਵਾਂਗੇ। ਅਗਰ ਤੇਲ ਜਾਂ ਘੀ ਸੈਪਰੇਟ ਹੋ ਜਾਏਗਾ ਤਾਂ ਇਹਦਾ ਮਤਲਬ ਹੈ ਸਾਡਾ ਜੋ ਮਸਾਲਾ ਹੈ ਬਹੁਤ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ ਹੈ। ਤੇ ਮਸਾਲਾ ਭੁੱਜ ਗਿਆ। ਹੁਣ ਅੱਧਾ ਛੋਟਾ ਚਮਚ ਅਸੀਂ ਇਹਦੇ ਵਿੱਚ ਨਮਕ ਦਾ ਐਡ ਕਰਾਂਗੇ, ਅੱਧਾ ਛੋਟਾ ਚਮਚ ਲਾਲ ਮਿਰਚ ਦਾ ਪਾਊਡਰ ਪਾਵਾਂਗੇ ਇਹਦੇ ਵਿੱਚ। ਉਸ ਤੋਂ ਬਾਅਦ ਅੱਧਾ ਛੋਟਾ ਚਮਚ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਮਿਰਚ ਪਾ ਸਕਦੇ ਹੋ, ਰੰਗ ਲਈ, ਤਿੱਖੀ ਨਹੀਂ ਹੈ। ਤੇ ਇੱਕ ਚੌਥਾਈ ਛੋਟਾ ਚਮਚ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ, ਜ਼ਿਆਦਾ ਮਸਾਲੇ ਨਹੀਂ ਪਾਵਾਂਗੇ। ਸੁੱਕਾ ਧਨੀਆ ਅਸੀਂ ਪਹਿਲੇ ਜੋ ਟਮਾਟਰ ਦੀ ਪੇਸਟ ਹੈ ਉਹਦੇ ਵਿੱਚ ਇੱਕ ਛੋਟਾ ਚਮਚ ਅਸੀਂ ਗ੍ਰਾਈਂਡ ਕਰ ਲਿਆ ਸੀ, ਇਸ ਲਈ ਧਨੀਆ ਨਹੀਂ ਪਾਵਾਂਗੇ। ਲਾਲ ਮਿਰਚ ਪਾਈ ਹੈ ਤੇ ਨਮਕ ਅਸੀਂ ਪਾਇਆ। ਹਲਦੀ ਇਹਦੇ ਵਿੱਚ ਬਿਲਕੁਲ ਨਹੀਂ ਪਾਵਾਂਗੇ ਕਿਉਂਕਿ ਥੋੜੇ ਜਿਹੇ ਅਸੀਂ ਇਸ ਨੂੰ ਰੈਡਿਸ਼ ਜਿਹੀ ਟੋਨ ਵਿੱਚ ਗ੍ਰੇਵੀ ਬਣਾਉਣੀ ਹੈ, ਹਲਦੀ ਨਹੀਂ ਯੂਜ਼ ਕਰਾਂਗੇ। ਥੋੜਾ ਜਿਹਾ ਮਸਾਲੇ ਵਿੱਚ ਅਸੀਂ ਪਾਣੀ ਪਾਵਾਂਗੇ ਤਾਂ ਜੋ ਮਸਾਲੇ ਜਲਣ ਨਹੀਂ, ਤੇ ਥੋੜਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਦੁਬਾਰਾ ਤੋਂ ਅਸੀਂ ਭੁੰਨ ਲੈਣਾ ਹੈ। ਤੇ ਸਾਡਾ ਜੋ ਹੁਣ ਮਸਾਲਾ ਹੈ ਬਹੁਤ ਚੰਗੀ ਤਰ੍ਹਾਂ ਭੁੱਜ ਗਿਆ ਹੈ ਤੇ ਜੋ ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਜੋ ਆਇਲ ਹੈ ਉਹ ਸੈਪਰੇਟ ਹੋ ਗਿਆ ਹੈ। ਹੁਣ ਮੈਂ ਇਹਦੀ, ਤੁਸੀਂ ਅਗਰ ਜਿੰਨੀ ਵੀ ਇਹਨੂੰ ਪਤਲੀ ਤਰੀ ਬਣਾਉਣਾ ਚਾਹੁੰਦੇ ਹੋ ਜਾਂ ਗ੍ਰੇਵੀ ਬਣਾਉਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਪਾ ਲੈਣਾ ਹੈ। ਅਗਰ ਤੁਸੀਂ ਤਰੀ ਵਾਲਾ ਪਨੀਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੀ ਤਰੀ ਥੋੜੀ ਪਾਣੀ ਪਾ ਕੇ ਥੋੜਾ ਵੱਧ ਕਰ ਲੈਣਾ। ਮੈਂ ਥੋੜਾ ਜਿਹਾ ਮਸਾਲੇਦਾਰ ਜੋ ਪਨੀਰ ਹੈ ਉਹ ਬਣਾ ਰਹੀ ਹਾਂ, ਜ਼ਿਆਦਾ ਪਾਣੀ ਨਹੀਂ ਮੈਂ ਪਾ ਰਹੀ। ਬਿਲਕੁਲ ਮਸਾਲੇ ਦੇ ਤਰ੍ਹਾਂ ਅਸੀਂ ਇਹਨੂੰ ਰੱਖਣਾ ਹੈ ਕੰਸਿਸਟੈਂਸੀ ਨੂੰ। ਤਰੀ ਵਾਲਾ ਵੀ ਬਹੁਤ ਸਵਾਦ ਲੱਗਦਾ ਹੈ। ਤੁਸੀਂ ਅਗਰ ਇਹਦੇ ਵਿੱਚ ਪਾਣੀ ਵੱਧ ਪਾ ਕੇ ਪਨੀਰ ਪੀਸਿਸ ਕੱਟ ਕੇ ਤੇ ਤਰੀ ਵਾਲਾ ਵੀ ਬਣਾ ਸਕਦੇ ਹੋ। ਮੈਂ ਗ੍ਰੇਵੀ ਵਾਲਾ ਬਣਾ ਰਹੀ ਹਾਂ, ਮਸਾਲੇ ਵਾਲਾ। ਤੇ ਜੋ ਸਾਡਾ ਮਸਾਲਾ ਤਿਆਰ ਹੈ, ਉਹਨੂੰ ਮੈਂ ਬਿਲਕੁਲ ਰੈਸਟੋਰੈਂਟ ਸਟਾਈਲ, ਜਿਵੇਂ ਕਿ ਸਰਵ ਕਰਦੇ ਨੇ ਰੈਸਟੋਰੈਂਟ ਸਟਾਈਲ, ਉਸੇ ਤਰ੍ਹਾਂ ਹੀ ਸਰਵ ਕਰ ਰਹੀ ਹਾਂ। ਤੇ ਮੈਂ ਮਸਾਲੇ ਨੂੰ ਸਰਵਿੰਗ ਡਿਸ਼ ਦੇ ਵਿੱਚ ਸਰਵ ਕਰ ਦਿੱਤਾ ਹੈ। ਉੱਪਰ ਤੋਂ ਸਾਡੇ ਜੋ ਪਨੀਰ ਦੇ ਸਲਾਈਸਿਸ ਅਸੀਂ ਸ਼ੈਲੋ ਫਰਾਈ ਕਰਕੇ ਰੱਖੇ ਨੇ, ਮੈਂ ਦੋ ਉਹਨਾਂ ਦੇ ਉੱਤੇ ਇਸ ਤਰ੍ਹਾਂ ਲਗਾ ਦੇਵਾਂਗੀ। ਬਿਲਕੁਲ ਰੈਸਟੋਰੈਂਟ ਸਟਾਈਲ ਤਰ੍ਹਾਂ ਮੈਂ ਇਹਨਾਂ ਨੂੰ ਸਰਵ ਕਰ ਰਹੀ ਹਾਂ। ਤੁਸੀਂ ਛੋਟੇ ਛੋਟੇ ਪੀਸਿਸ ਵਿੱਚ ਵੀ ਕੱਟ ਕੇ ਜਾਂ ਤਰੀ ਵਾਲਾ ਬਣਾ ਕੇ ਵੀ ਇਹਨੂੰ ਸਰਵ ਕਰ ਸਕਦੇ ਹੋ। ਨਵਰਾਤਰੇ ਵਿੱਚ ਬਹੁਤ ਹੀ ਟੇਸਟੀ, ਕਰਾਰੀ, ਚਟਪਟੀ ਡਿਸ਼ ਹੈ। ਤੁਸੀਂ ਇੱਕ ਵਾਰ ਜ਼ਰੂਰ ਤੋਂ ਟਰਾਈ ਕਰਨਾ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ ਇਹ ਵਾਲੀ ਰੈਸਪੀ। ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਤੋਂ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਪਲੀਜ਼ ਲਾਈਕ ਜ਼ਰੂਰ ਕਰ ਲੈਣਾ ਤੇ ਸ਼ੇਅਰ ਕਰਨਾ ਅਗਰ ਤੁਹਾਨੂੰ ਰੈਸਪੀ ਅੱਛੀ ਲੱਗੀ ਆਪਣੇ ਫਰੈਂਡਸ ਤੇ ਰਿਲੇਟਿਵਸ ਦੇ ਨਾਲ। ਤੇ ਮੇਰੇ ਚੈਨਲ ਨੂੰ ਤੁਸੀਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਭ ਤੋਂ ਪਹਿਲਾਂ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਮੇਰੀ ਸਾਰੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ।